ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਉਦੇਸ਼ ਦੇ ਨਾਲ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਨੇ ਸਖਤ ਕਾਰਵਾਈ ਕਰਦੇ ਹੋਏ ਨਾਵਲਟੀ ਚੌਕ ਵਿਖੇ ਕਈ ਦੁਕਾਨਦਾਰਾਂ ਖਿਲਾਫ ਸਖਤ ਰੁਖ ਅਖਤਿਆਰ ਕੀਤਾ ਤੇ ਟੀਮ ਨੇ ਨਾਵਲਟੀ ਸਵੀਟ ਹਾਊਸ ਤੇ ਹੀਰਾ ਪਨੀਰ ਵਾਲਿਆਂ ਦੀ ਦੁਕਾਨ ਤੇ ਪਹੁੰਚ ਕੇ ਜਾਂਚ ਕੀਤੀ ਤੇ ਉੱਥੇ ਮਿਲੇ ਸਿੰਗਲ ਯੂਜ਼ ਪਲਾਸਟਿਕ ਦੇ ਬੈਗਾਂ ਨੂੰ ਵੇਖਦੇ ਹੋਏ ਚਲਾਨ ਤੱਕ ਕੱਟੇ ਗਏ ਤੇ ਉਹਨਾਂ ਨੂੰ ਸਖਤ ਚੇਤਾਵਨੀ ਵੀ ਕੀਤੀ ਗਈ। ਸਿਹਤ ਅਧਿਕਾਰੀ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਲਗਾਤਾਰ ਦੁਕਾਨਦਾਰਾਂ ਨੂੰ ਇਹ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਉਹ ਆਪਣਾ ਕੂੜਾ ਕਚਰਾ ਸਮੇਂ ਸਿਰ ਕੂੜੇ ਵਾਲੀ ਗੱਡੀ ਦੇ ਵਿੱਚ ਸੁੱਟਣ ਜਾਂ ਉਸ ਦਾ ਢੰਗ ਨਾਲ ਨਿਪਟਾਰਾ ਕਰਨ, ਪਰ ਕਈ ਦੁਕਾਨਦਾਰਾਂ ਵੱਲੋਂ ਇਹ ਨਿਰਦੇਸ਼ ਅਣਦੇਖੇ ਕੀਤੇ ਜਾ ਰਹੇ ਨੇ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਸਿੰਗਲ ਯੂਜ਼ ਪਲਾਸਟਿਕ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ, ਲੇਕਿਨ ਫਿਰ ਵੀ ਦੁਕਾਨਦਾਰ ਇਸ ਦਾ ਖੁੱਲ੍ਹਾ ਉਲੰਘਣ ਕਰ ਰਹੇ ਨੇ।
ਹਮੇਸ਼ਾ ਹੀ ਸਾਨੂੰ ਸਹਿਯੋਗ ਮਿਲਿਆ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਜਦੋਂ ਸਾਡੀਆਂ ਟਰਾਲੀਆਂ ਸੜਕਾਂ ਤੇ ਆਉਂਦੀਆਂ ਨੇ, ਜਿਹੜੇ ਸਾਡੇ ਜਿੰਨੇ ਵੀ ਰਿਸੋਰਸਿਸ ਕੰਮ ਕਰ ਰਹੇ ਨੇ ਅੱਜ ਦੀ ਡੇਟ 'ਚ, ਉਹਨਾਂ ਨੂੰ ਕੂੜਾ ਦੇਣ। ਦੇਖੋ, ਬਾਜ਼ਾਰ ਸਾਡੇ ਹੈ, ਸ਼ਹਿਰ ਸਾਡਾ ਹੈ। ਇਹ ਬਾਜ਼ਾਰ ਮੈਨੂੰ ਬਿਲੋਂਗ ਨਹੀਂ ਕਰਦਾ, ਨਗਰ ਨਿਗਮ ਨੂੰ ਬਿਲੋਂਗ ਨਹੀਂ ਕਰਦਾ, ਇਹ ਹੀਰਾ ਪਨੀਰ ਨੂੰ ਬਿਲੋਂਗ ਕਰਦਾ, ਇਹ ਨੋਵਲਟੀ ਨੂੰ ਬਿਲੋਂਗ ਕਰਦਾ। ਇਹ ਨਾਵਲਟੀ ਚੌਂਕ ਵਜੋਂ ਜਾਣਿਆ ਜਾਂਦਾ। ਜੇ ਨਾਵਲਟੀ ਚੌਂਕ 'ਚ ਗੰਦ ਪੈਂਦਾ ਤੇ ਨਾਵਲਟੀ ਦੀ ਵੀ ਬਦਨਾਮੀ ਹੁੰਦੀ ਹੈ।
ਨਾਵਲਟੀ 'ਚ ਜਾਇਆ ਜਾਏਗਾ?
ਬਿਲਕੁਲ ਜਾਵਾਂਗੇ ਜੀ, ਕਿਉਂ ਨਹੀਂ ਜਾਵਾਂਗੇ?
ਅਕਸਰ ਸਰ ਲੋਕਾਂ ਦੀ ਸੋਚ ਹੈ ਬਣੀ ਹੈ ਕਿ ਛੋਟੀ ਦੁਕਾਨ ਤੇ ਚੱਲ ਜਾਂਦੇ ਨੇ, ਵੱਡਿਆਂ ਤੇ ਨਹੀਂ ਜਾਂਦੇ, ਹਨਾ
ਨਾਵਲਟੀ ਤੇ ਅਸੀਂ ਪਹਿਲਾਂ ਭਾਈ ਸਾਹਿਬ, ਤੁਹਾਡੀ ਜਾਣਕਾਰੀ ਵਾਸਤੇ ਨਾਵਲਟੀ ਨੂੰ ਅਸੀਂ ਸਿੰਗਲ ਯੂਜ਼ ਪਲਾਸਟਿਕ ਦਾ ਸਭ ਤੋਂ ਪਹਿਲਾਂ 20,000 ਰੁਪਏ ਜੁਰਮਾਨਾ ਆਲਰੇਡੀ ਕਰ ਚੁੱਕੇ ਹਾਂ, ਬਾਂਸਲ ਨੂੰ ਕਰ ਚੁੱਕੇ ਹਾਂ, ਸਾਰੇ ਵੱਡੇ ਦੁਕਾਨਦਾਰਾਂ ਨੂੰ ਕਰ ਚੁੱਕੇ ਹਾਂ।
ਜੀ।
ਇਹ ਛੋਟੇ ਦੁਕਾਨਦਾਰ ਨਹੀਂ, ਇਹ ਹੀਰਾ ਪਨੀਰ is not a ਛੋਟਾ ਦੁਕਾਨਦਾਰ। ਇਹਨਾਂ ਨੂੰ ਵੀ ਕਰਾਂਗੇ, ਸਭ ਨੂੰ ਕਰਾਂਗੇ, ਛੋਟਾ ਹੋਏਗਾ, ਵੱਡਾ ਹੋਏਗਾ, ਅਸੀਂ ਕੋਈ ਡਿਸਕ੍ਰਿਸ਼ਨ ਨਹੀਂ ਕਰ ਰਹੇ। ਤੁਸੀਂ ਅੰਮ੍ਰਿਤਸਰ ਦੇ ਵੱਡੇ ਦੁਕਾਨਦਾਰ ਦਾ ਨਾਂ ਲਓ, ਮੇਰੇ ਨਾਲ ਹੁਣ ਚੱਲੋ, ਜੇ ਉੱਥੇ ਕੋਈ ਕਮੀ ਪਾਈ ਜਾਏਗੀ ਉਹਦਾ ਕਰਾਂਗੇ। ਇਸ ਨਗਰ ਨਿਗਮ 'ਚ ਰਹਿੰਦੇ ਐਜ਼ ਬਤੌਰ ਹੈਲਥ ਅਫਸਰ ਕੇਸਰ ਦੇ ਢਾਬੇ ਨੂੰ ਬੰਦ ਕਰਾਇਆ ਗਿਆ ਸੀ, ਇਹਨਾਂ ਨੂੰ ਕਦੀ ਬੰਦ ਨਹੀਂ ਕਰਾਇਆ, ਉਹਨੇ ਉਲੰਘਣਾ ਕੀਤੀ। ਕੇਸਰ ਦਾ ਢਾਬਾ, ਕ੍ਰਿਸਟਲ ਬੰਦ ਕਰਾਇਆ ਗਿਆ ਸੀ, ਬ੍ਰਦਰਜ਼ ਢਾਬਾ ਬੰਦ ਕਰਾਇਆ ਗਿਆ ਸੀ। ਇਹ ਨਹੀਂ ਵੀ ਉਹਨੂੰ ਸਿਰਫ ਨੋਟਿਸ ਦਿੱਤੇ ਸੀ, ਅਸੀਂ ਬੰਦ ਕਰਾਇਆ ਸੀ ਕਿਉਂਕਿ ਉਹਨਾਂ ਨੇ ਜਿਹੜੇ ਉਹਨਾਂ ਦੀ ਕਾਰਵਾਈ ਜਿਹੜੀ ਉਹਨਾਂ ਦੀ ਬਣਦੀ ਕਾਨੂੰਨੀ, ਕਾਨੂੰਨ ਦੇ ਅੰਦਰ ਰਹਿ ਗਏ। ਅੱਜ ਵੀ ਕੋਈ ਛੋਟੇ ਵੱਡੇ ਦੁਕਾਨਦਾਰ ਦੀ ਗੱਲ ਨਹੀਂ, ਜਿਹੜਾ ਵੀ ਇਹਨਾਂ ਉਲੰਘਣਾ ਨੂੰ ਕਰੇਗਾ ਉਹਦੇ ਤੇ ਕਾਰਵਾਈ ਕਰਾਂਗੇ।
ਸਿਹਤ ਅਧਿਕਾਰੀ ਨੇ ਇਹ ਵੀ ਸਪਸ਼ਟ ਕੀਤਾ ਕਿ ਜੇਕਰ ਦੁਕਾਨਦਾਰਾਂ ਵੱਲੋਂ ਭਵਿੱਖ ਦੇ ਵਿੱਚ ਵੀ ਇਹ ਹਦਾਇਤਾਂ ਨਾ ਮੰਨੀਆਂ ਗਈਆਂ ਤੇ ਇਹਨਾਂ ਦੀ ਅਣਦੇਖੀ ਕੀਤੀ ਗਈ ਤਾਂ ਹੋਰ ਵੀ ਵੱਡੀ ਕਾਰਵਾਈ ਕੀਤੀ ਜਾਏਗੀ, ਜਿਸ ਦੇ ਵਿੱਚ ਜੁਰਮਾਨਿਆਂ ਦੇ ਨਾਲ-ਨਾਲ ਲਾਇਸੈਂਸ ਰੱਦ ਕਰਨ ਤੱਕ ਦੀ ਕਾਰਵਾਈ ਸ਼ਾਮਲ ਹੋ ਸਕਦੀ ਹੈ। Bureau report, Jagbani TV.